ਇਹ ਕੌਣ?
ਇੱਕ ਬਹੁਤ ਵੱਡਾ ਸਿੰਗਰ ਹੈ।
ਆਪਣੇ ਪੰਜਾਬ 'ਚ ਹੀ?
ਹਾਂਜੀ, ਪੰਜਾਬ ਦਾ ਬਹੁਤ ਵੱਡਾ ਸਿੰਗਰ ਹੈ, ਬਹੁਤ ਵੱਡਾ ਸਿੰਗਰ।
ਅੱਛਾ।
ਠੀਕ ਹੈ ਜੀ। ਉਹਦਾ ਗਾਣਾ ਸੀ, ਗਾਣੇ ਅੱਗੇ ਸ਼ੇਰ ਸੀ, ਉਹਦੇ ਕੋਲ ਸ਼ੇਰ ਨਾ ਗਾਇਆ ਜਾਵੇ। ਅੱਜ ਤੱਕ ਕਿਸੇ ਨੂੰ ਨਹੀਂ ਪਤਾ ਉਹ ਸ਼ੇਰ ਜਿਹੜਾ ਸਰਦੂਲ ਬਾਈ ਨੇ ਗਾਇਆ ਸੀ। ਉਹ ਜਾਂ ਅਹੂਜਾ ਸਾਹਿਬ ਨੂੰ ਪਤਾ ਹੀ ਜਾਂ ਮੈਨੂੰ ਪਤਾ ਸੀ।
ਜਾਂ ਹੁਣ ਸਾਰੀ ਦੁਨੀਆ ਪਤਾ ਲੱਗ ਜੂ।
ਹਾਂ, ਨਾਮ ਨਹੀਂ ਲਊਂਗਾ ਨਾ, ਫਿਰ ਪਤਾ ਲੱਗ, ਕਿਉਂਕਿ ਫਿਰ ਉਹਦੇ ਤੇ ਗੱਲ ਜਾਏਗੀ ਨਾ।
ਅੱਛਾ, ਐਡੇ ਕਲਾਕਾਰ ਸੀ, ਹੈਂ?
ਐਡੇ ਉਹ ਟੋਨ, ਤੁਸੀਂ ਇਹ ਦੇਖ ਲਓ ਕਿ ਉਸ ਬੰਦੇ ਨੇ ਗਾਣਾ ਗਾਇਆ ਹੈ, ਉਹਨੂੰ ਸਮਝ ਨਹੀਂ ਆਇਆ ਕਿ ਮੈਂ ਗਾ ਗਿਆ। ਉਹਨੂੰ ਅਹੂਜਾ ਸਾਹਿਬ ਨੇ ਕਿਹਾ ਤੇ ਮੈਂ ਆਟੋ ਟਿਊਨ ਕਰਕੇ ਕਰਤਾ, ਮੈਂ ਜਿੱਦਾਂ ਕਰਨਾ ਸੀ। ਐਸੀ ਗੱਲ ਸੀ।
ਪੂਰੀ ਗੁਣਾਂ ਦੀ ਗੁਥਲੀ ਸਨ ਸਰਦੂਲ ਸਾਹਿਬ।
ਮੈਂ ਕਹਿੰਦਾ ਕਮਾਲ, ਗੁਣਾਂ ਦੀ ਗੁਥਲੀ, ਤਿੰਨੋਂ ਭਰਾ।
ਗਮਦੂਰ ਸਾਹਿਬ ਵੀ।
ਗਮਦੂਰ ਸਾਹਿਬ, ਐਕਚੁਅਲੀ ਮੈਂ ਤੁਹਾਨੂੰ ਦੱਸਦਾ, ਮੈਂ ਅਹੂਜਾ ਸਾਹਿਬ ਦੇ ਉੱਥੇ ਇੱਕ ਗੱਲ ਦੱਸੀ ਸੀ ਨਾ ਤੁਹਾਨੂੰ ਕਿ ਇੱਥੇ ਇੱਕ ਰਜਿੰਦਰ ਸਿੰਘ ਰਾਜ ਹੁੰਦੇ ਸੀਗੇ।
ਜੀ, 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 ਜੀ। ਆ ਭੋਗ ਤੇ ਤੁਸੀਂ ਜੀ।
ਭੋਗ ਤੇ, ਠੀਕ ਹੈ ਨਾ? ਅਬ ਕੀ ਹੋਇਆ ਜੀ, ਤਿੰਨ ਭਰਾ ਇਹ ਨਾ, ਤਿੰਨਾਂ ਨੇ ਸਵੇਰੇ ਤਾਂ ਲਾਵਾਂ ਪੜ੍ਹਤੀਆਂ।
ਅੱਛਾ ਜੀ, ਤਿੰਨੇ ਚਾਰ ਦੀ ਲਾਵਾਂ ਪੜ੍ਹਤੀਆਂ, ਅੱਛਾ।
ਆਪ ਹੀ, ਠੀਕ ਹੈ ਜੀ। ਇਹ ਇੱਕ ਦਿਨ ਪਹਿਲਾਂ ਜਿਹੜਾ ਸੀ ਉਹ ਗਾਉਣ ਗੂਣ ਦਾ ਪ੍ਰੋਗਰਾਮ ਸੀ, ਉਹ ਕਰਤਾ ਤੇ ਸ਼ਾਮੀਂ ਪਾਰਟੀ ਵਾਲਾ ਵੀ ਪ੍ਰੋਗਰਾਮ ਕਰਤਾ।
3 in 1।
3 in 1। ਗੁਣੀ ਸੀ ਬੜੇ। ਜਿਹੜਾ ਭਰਪੂਰ ਸੀਗੇ, ਭਰਪੂਰ ਬਾਈ, ਉਹ ਪਹਿਲੇ ਬੰਦੇ, ਇਹਨਾਂ ਦੇ ਫਾਦਰ ਸਾਹਿਬ, ਸਰਦੂਲ ਬਾਈ ਦੇ ਫਾਦਰ ਸਾਹਿਬ ਜਿਹੜੇ ਨਾ, ਜੀ, ਉਹ ਛਿੱਟੀ ਨਾਲ ਤਬਲਾ ਵਜਾਉਂਦੇ ਸੀ।
ਅੱਛਾ ਜੀ।
ਉਹ ਪਹਿਲੇ ਬੰਦੇ ਸੀ ਛਿੱਟੀ ਨਾਲ ਤਬਲਾ ਵਜਾਉਣਾ ਨਾ।